ਤੇ ਆਹ ਦੇਖ ਲਓ ਹੁਣ ਪ੍ਰਵਾਸੀ ਤੇ ਹੋਇਆ ਕੈਂਚੀ ਨਾਲ ਹਮਲਾ ਤੇ ਕਰ ਦਿੱਤਾ ਗੰਭੀਰ ਜ਼ਖਮੀ। ਦੱਸ ਦਈਏ ਕਿ ਫਗਵਾੜਾ ਦੇ ਮਨਸਾ ਦੇਵੀ ਨਗਰ ਵਿਖੇ ਇੱਕ ਪ੍ਰਵਾਸੀ ਨੇ ਸੁਮਨ ਕਰਿਆਨਾ ਸਟੋਰ ਤੇ ਆਰੋਪ ਲਗਾਇਆ ਹੈ ਕਿ ਕਰਿਆਨਾ ਸਟੋਰ ਦੇ ਮਾਲਕ ਨੇ ਦੁਕਾਨ ਤੇ ਹੋਏ ਝਗੜੇ ਦੌਰਾਨ ਮੇਰੇ ਤੇ ਕੈਂਚੀ ਨਾਲ ਹਮਲਾ ਕੀਤਾ ਅਤੇ ਉਹ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਵਿੱਚ ਉਸ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਸਿਵਲ ਹਸਪਤਾਲ ਵਿਖੇ ਭਰਤੀ ਮੁਕੇਸ਼ ਨੇ ਦੱਸਿਆ ਕਿ ਸੁਮਨ ਕਰਿਆਨਾ ਸਟੋਰ ਤੋਂ ਸਮਾਨ ਲੈਣ ਗਿਆ ਤਾਂ ਇੱਕ ਰੁਪਏ ਘੱਟ ਸੀ। ਬਹਿਸ ਦੌਰਾਨ ਮੈਨੂੰ ਮਾਲਕ ਨੇ ਦੁਕਾਨ ਅੰਦਰ ਖਿੱਚ ਲਿਆ ਅਤੇ ਉਸ ਦੇ ਲੜਕੇ ਨੇ ਕੈਂਚੀ ਨਾਲ ਹਮਲਾ ਕਰ ਦਿੱਤਾ। ਸੁਮਨ ਕਰਿਆਨਾ ਸਟੋਰ ਦੇ ਮਾਲਕ ਅਭਿਸ਼ੇਕ ਨੇ ਦੱਸਿਆ ਕਿ ਦੁਪਹਿਰ ਮੁਕੇਸ਼ ਉਸ ਦੀ ਦੁਕਾਨ ਤੇ ਆਇਆ ਤੇ ਕਹਿੰਦਾ ਉੱਨੀ ਰੁਪਏ ਦੇ ਸਿੱਕੇ ਲੈ ਕੇ ਵੀਹ ਰੁਪਏ ਦਾ ਨੋਟ ਦੇ ਦਿਓ। ਜਦੋਂ ਮੈਂ ਨਾ ਕਰ ਦਿੱਤੀ ਤਾਂ ਮੁਕੇਸ਼ ਇੱਕ ਹੋਰ ਵਿਅਕਤੀ ਲਿਆ ਕੇ ਮੇਰੇ ਨਾਲ ਹੱਥੋਂ ਪਾਈ ਹੋ ਗਿਆ। ਲੜਦੇ ਲੜਦੇ ਉਸਦੇ ਆਪ ਹੀ ਸੱਟ ਲੱਗ ਗਈ ਤੇ ਭਖ ਗਿਆ ਮਾਮਲਾ। ਦਿਖਾਉਂਦੇ ਹਾਂ ਪੂਰੀ ਵੀਡੀਓ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਨਾਮ?
ਜੀ, ਨਾਮ ਮੇਰਾ ਮੁਕੇਸ਼ ਹੈ ਜੀ।
ਹੂੰ।
ਜੀ ਮੈਂ ਨਾ ਚਲੋ ਇੱਕ ਰੁਪਇਆ ਘੱਟ ਸੀਗਾ ਦੁਕਾਨ ਵਾਲੇ ਦਾ, ਤਾਂ ਮੈਨੂੰ ਉਹਨੇ ਦੱਸ ਦੇਣਾ ਸੀਗਾ।
ਹੂੰ।
ਮੇਰੇ ਭਰਾ ਨੂੰ ਮਾਲੂਮ ਕੀ ਕਹਿੰਦਾ?
ਹੂੰ।
ਕਹਿੰਦਾ ਤੂੰ ਆਪਣੇ ਭਰਾ ਨੂੰ ਦੱਸ ਦੇ ਕਿਤੇ ਮੇਰੇ ਮੇਰੇ ਬਾਰੇ ਕਹਿੰਦਾ ਕਿ ਮੈਨੂੰ ਥੱਪੜ ਮਾਰੂੰਗਾ ਇੱਦਾਂ ਉੱਦਾਂ। ਤਾਂ ਮੈਂ ਇਹੀ ਪਿਆਰ ਨਾਲ ਪੁੱਛਣ ਚੱਲ ਗਿਆ ਉੱਥੇ।
ਹੂੰ।
ਮੈਂ ਕਿਹਾ ਭਾਈ ਤੁਸੀਂ ਮੇਰੇ ਥੱਪੜ ਕਾਹਦੇ ਮਾਰੋਗੇ?
ਹੂੰ। ਹੂੰ।
ਇਹੀ ਕਰਕੇ ਨਾ ਮੇਰਾ ਕਾਲਰ ਫੜ ਕੇ ਦੁਕਾਨ ਦੇ ਅੰਦਰ ਖਿੱਚ ਲਿਆ ਜੀ ਸਰ ਮੈਨੂੰ।
ਹੂੰ।
ਖਿੱਚ ਕੇ ਉਹਦੇ ਪੇ ਨੇ ਮੇਰਾ ਬਾਂਹ ਫੜ ਲਿਆ, ਉਹਨੇ ਕੈਂਚੀ ਖੂਬ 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 ਮਾਰ ਰਿਹਾ ਸੀ ਕੈਂਚੀ ਮੇਰੇ।
ਹੂੰ।
ਮੈਂ ਅੰਕਲ ਨੂੰ ਕਹਿ ਵੀ ਰਿਹਾ ਸੀ, ਅੰਕਲ ਜੀ ਹੱਥ ਛੱਡ ਦਿਓ ਮੇਰਾ, ਅੰਕਲ ਮਾਰ ਦੂਗਾ ਤੁਹਾਡਾ ਮੁੰਡਾ, ਮੈਨੂੰ ਛੱਡ ਦਿਓ ਅੰਕਲ ਜੀ, ਮਾਰ ਦੂਗਾ ਤੁਹਾਡਾ ਮੁੰਡਾ।
ਹੂੰ।
ਫਿਰ ਵੀ ਨਹੀਂ ਛੱਡਿਆ, ਬਾਅਦ ਚੋਂ ਧੱਕਾ ਤੁੱਕਾ ਦੇ ਕੇ ਮੈਨੂੰ ਬਾਹਰ ਕੱਢਤਾ ਜੀ।
ਹੂੰ।
ਉਸ ਤੋਂ ਬਾਅਦ ਦੇਖ ਲਓ ਸਰ ਮੇਰੇ ਨਾਲ ਇਹ ਹਾਲ ਕੀਤਾ ਵਾ ਇਹਨਾਂ ਨੇ।
ਕੀ ਸਮਾਨ ਲੈਣ ਗਿਆ ਸੀ ਉੱਥੇ?
ਜੀ ਸਮਾਨ ਲੈਣ ਗਿਆ ਸੀਗਾ ਜੀ ਮੈਂ ਆਪਣਾ, ਉਹੀ ਗੁਟਕਾ ਬੀੜੀ ਜੋ ਵੀ ਹੈਗਾ ਹੈਗਾ ਉਹ ਲੈਣ ਗਿਆ ਸੀਗਾ ਜੀ।
ਅੱਛਾ।
ਉਸ ਤੋਂ ਬਾਅਦ ਮੈਂ ਉੱਥੇ ਗਿਆ, ਪੈਸੇ ਮੇਰਾ ਪੂਰਾ ਸੀਗਾ, ਮੇਰਾ ਭਰਾ ਵੀ ਉੱਥੇ ਖੜਿਆ ਸੀ ਨਾਲ ਦਾ ਮੇਰਾ ਭਰਾ।
ਹੂੰ। ਕਿੰਨੇ ਪੈਸੇ ਘੱਟ ਸੀ?
ਇੱਕ ਰੁਪਏ ਕਹਿੰਦੇ ਘੱਟ ਸੀ, ਤਾਂ ਮੇਰੇ ਭਰਾ ਨੂੰ ਕਹਿੰਦਾ ਕਿ ਤੇਰਾ ਭਰਾ ਇੱਕ ਰੁਪਏ ਘੱਟ ਦੇ ਗਿਆ, ਤਾਂ ਮੇਰੇ ਭਰਾ ਨੇ ਇੱਕ ਰੁਪਏ ਉਹਨੂੰ ਦੇ ਦਿੱਤਾ।
ਹੂੰ।
ਤਾਂ ਉਹ ਇੱਕ ਰੁਪਏ ਦੇਣ ਦੇ ਬਾਅਦ ਤੋਂ ਮਾਲੂਮ ਹੈ ਮੇਰੇ ਭਰਾ ਨੂੰ ਕੀ ਕੀ ਧਮਕੀ ਦੇਣ ਲੱਗ ਪਿਆ, ਕਹਿੰਦਾ ਉਹਨੂੰ ਦੱਸ ਦੀ ਉਹਦੇ ਮਾਰਨਾ ਵਾ। ਫਿਰ ਮੇਰਾ ਭਰਾ ਆ ਕੇ ਮੈਨੂੰ ਦੱਸਦਾ ਵਾ, ਕਹਿੰਦਾ ਕਿ ਤੈਨੂੰ ਉਹ ਮਾਰੂਗਾ।
ਹੂੰ।
ਤਾਂ ਮੈਂ ਇਹੀ ਪੁੱਛਣ ਲਈ ਜ ਗਿਆ ਉੱਥੇ ਜੀ। ਤਾਂ ਜਾਂਦੇ ਮੈਨੂੰ ਮੈਂ ਪੁੱਛਿਆ, ਮੈਂ ਕਿਹਾ ਭਾਜੀ ਕੀ ਹੋਇਆ? ਤਾਂ ਉਹਦਾ ਪੇ ਨਾਲ ਗੱਲ ਹੋ ਰਿਹਾ ਸੀਗਾ, ਉਹਦਾ ਮੁੰਡਾ ਆਇਆ, ਦੰਦ ਦੰਦ ਕੀਸਦੇ ਕੀਸਦੇ ਮੈਨੂੰ ਇੱਦਾਂ ਕਾਲਰ ਤੋਂ ਫੜ ਕੇ ਮੈਨੂੰ ਦੁਕਾਨ ਦੇ ਅੰਦਰ ਨੂੰ ਖਿੱਚ ਲਿਆ ਜੀ।
ਹੂੰ।
ਖਿੱਚਦੇ ਉਹਦੇ ਪੇ ਨੇ ਮੇਰਾ ਬਾਂਹ ਫੜ ਲਿਆ, ਉੱਪਰੋਂ ਕੈਂਚੀ ਵੱਟ ਵੱਟ ਮੇਰੇ ਕੈਂਚੀ ਮਾਰੀ ਜਾਵੇ। ਮੈਂ ਉਹਨੂੰ ਕਹਿ ਵੀ ਰਿਹਾ, ਮੈਂ ਕਿਹਾ ਅੰਕਲ ਛੱਡ ਦਿਓ, ਮੇਰੇ ਲੱਗ ਰਿਹਾ ਸੱਟ, ਅੰਕਲ ਜੀ ਛੱਡ ਦਿਓ ਮੈਨੂੰ।
ਹੂੰ। ਹੂੰ।
ਫਿਰ ਵੀ ਨਹੀਂ ਛੱਡ ਰਿਹਾ ਸੀਗਾ ਜੀ, ਫਿਰ ਵੀ ਮੇਰੇ ਮਾਰਦੇ ਪਏ ਸੀਗਾ ਜੀ।
ਤੇ ਕਰਿਆਨੇ ਦੀ ਦੁਕਾਨ ਦਾ ਕੀ ਨਾਮ ਆ?
ਕਿਹੜਾ ਦਾ Suman general store ਆ ਜੀ।
Suman general store.
ਇਹ ਕਿੱਥੇ ਆ?
ਇਹ ਹੈਗਾ ਨਿਊ ਮਨਸਾ ਦੇਵੀ ਮੰਦਰ ਦੇ ਕੋਲ।
ਕੀ ਮੰਗ ਆ ਹੁਣ ਤੁਹਾਡੀ?
ਹਾਂਜੀ,
ਮੰਗ ਕੀ ਆ?
ਮੰਗ ਕੀ ਹੈ ਸਰ, ਮੇਰੇ ਨਾਲ ਜੋ ਹੋਇਆ ਵਾ ਇਨਸਾਫ ਚਾਹੀਦਾ ਸਰ ਮੈਨੂੰ ਤਾਂ।
ਨਾਮ ਆ?
ਅਭਿਸ਼ੇਕ ਸੁਮਨ ਆ ਜੀ।
ਇਹ ਕਿਸ ਤਰ੍ਹਾਂ ਲੜਾਈ ਹੋਈ ਆ?
ਇਹ ਉਹ ਦੋ ਮੁੰਡੇ ਸੀਗੇ, ਉਹ ਦੁਕਾਨ 'ਤੇ ਆਏ ਸਵੇਰੇ ਅਤੇ ਬਸ ਉੱਥੇ ਖੱਪ ਕਰਨ ਲੱਗ ਪਏ ਅਤੇ ਅਸੀਂ ਕਿਹਾ ਵੀ ਤੁਸੀਂ ਨਾ ਇੱਦਾਂ ਕਰੋ।
ਹੂੰ ਹੂੰ
ਉਹਨਾਂ ਤੱਕ ਪੈਸੇ ਘੱਟ ਸੀਗੇ, ਸਿੱਕੇ ਸੀਗੇ ਉੱਨੀ ਰੁਪਏ ਦੇ, ਅਤੇ ਕਹਿੰਦੇ ਵੀਹ ਦਾ ਨੋਟ ਦੇ ਦੇ ਮੈਨੂੰ, ਉੱਨੀ ਰੁਪਏ ਲੈ ਲਾ।
ਹੂੰ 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 ਹੂੰ
ਅਤੇ ਫਿਰ ਮੈਂ ਕਿਹਾ ਇੱਦਾਂ ਨਹੀਂ ਹੋ ਸਕਦਾ, ਅਤੇ ਇੱਦਾਂ ਹੀ ਜ਼ਿਆਦਾ ਬੋਲਣ ਲੱਗ ਪਏ।
ਹੂੰ ਹੂੰ
ਠੀਕ ਆ, ਫਿਰ ਉਹ ਆਪਣੇ ਇੱਕ ਭਰਾ ਨੂੰ ਉੱਧਰੋਂ ਲੈ ਕੇ ਆਇਆ ਅਤੇ ਉਹ ਦੋ ਹੀ ਜਾਣਿਆਂ ਨੇ ਆ ਕੇ ਫਿਰ ਮੈਨੂੰ ਇੱਥੇ ਉਹ ਢਾਹ ਲਿਆ ਦੋਨਾਂ ਨੇ।
ਹੂੰ
ਇਹਦਾ ਹੱਥ ਹੱਥੋਂ ਪਾਈ ਲੱਗ ਗਏ।
ਹੂੰ ਸੱਟ ਕਿੱਦਾਂ ਉਹਦੇ ਲੱਗੀ?
ਸੱਟ ਉਹ ਦੁਕਾਨ 'ਤੇ ਉਹ ਕੋਰਨਰ ਜਿਹਾ ਆ ਖੂੰਜਾ, ਉਹਦੇ ਕਰਕੇ ਉਹਦੇ ਲੱਗ ਗਈ, ਪਤਾ ਨਹੀਂ ਲੱਗ ਗਿਆ ਹੋਊਗਾ।
ਸੱਟ ਕਿੱਦਾਂ? ਹੂੰ
ਅਤੇ ਇੱਕ ਮੇਰੀ ਚਾਂਦੀ ਦੀ ਚੈਨੀ ਸੀਗੀ ਅਤੇ ਉਹਨੇ ਇੱਥੋਂ ਫੜਿਆ ਅਤੇ ਉਹ ਚੈਨੀ ਵੀ ਉਹਦੇ ਹੱਥ 'ਚ ਹੀ ਉਹਨਾਂ ਤੋਂ ਹੀ ਆ, ਚੈਨੀ ਲੈ ਗਿਆ।
ਹੂੰ ਹੂੰ ਚੈਨੀ ਲੈ ਗਿਆ?